ਕਾਮਰੇਟਾਂ ਵੱਲੋਂ ਲਗਾਇਆ ਗਿਆ ਅੰਮ੍ਰਿਤਸਰ ਦੇ ਕਚਹਿਰੀ ਚੌਂਕ ਵਿੱਚ ਧਰਨਾ, ਜਿੱਥੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਕਰ ਰਹੇ ਨੇ ਪ੍ਰਚਾਰ। ਕਹਿ ਰਹੇ ਨੇ ਕਿ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ, ਫਿਰ ਅਸੀਂ 31 ਜਨਵਰੀ ਨੂੰ ਦੁਬਾਰਾ ਧਰਨਾ ਲਗਾਵਾਂਗੇ। ਜੋ ਕਿ ਪ੍ਰਾਈਵੇਟ ਕੰਪਨੀਆਂ ਬਹੁਤ ਜ਼ਿਆਦਾ ਵਿਆਜ ਲਾ ਕੇ ਲੋਕਾਂ ਕੋਲੋਂ ਕਿਸ਼ਤਾਂ ਭਰਵਾ ਰਹੀਆਂ ਹਨ ਅਤੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਪ੍ਰਾਈਵੇਟ ਕੰਪਨੀਆਂ ਪੁਲਿਸ ਵਾਲਿਆਂ ਨੂੰ ਨਾਲ ਲੈ ਕੇ ਲੋਕਾਂ ਨੂੰ ਧਮਕਾਉਂਦੀਆਂ ਹਨ। ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਵੱਲ।
ਚ ਬਹੁਤ ਤੰਗ ਕੀਤਾ। ਇਹ ਤੁਹਾਡੇ ਨਾਲ ਗੱਲ ਕਰਨਗੇ, ਦੱਸਣਗੇ ਅੰਦਰ ਕੀ ਗੱਲਬਾਤ ਹੋਈ ਹੈ, ਅਗਲਾ ਪ੍ਰੋਗਰਾਮ ਕੀ ਹੈ। ਆ ਜਿਹੜੀਆਂ ਫਾਰਮ ਚੱਕੀ ਫਿਰਦੀਆਂ, ਇਹਨਾਂ ਦਾ ਵੀ ਜਵਾਬ ਦੇਣਗੇ। ਸਾਰੀਆਂ ਗੱਲਾਂ ਇਹ ਤੁਹਾਡੇ ਨਾਲ ਕਰਨਗੇ। ਇਹ ਆਪਣੇ ਆਖਰੀ ਬੁਲਾਰੇ ਆ, ਸ਼ਾਂਤੀ ਨਾਲ ਇਹਨਾਂ ਦੀ ਗੱਲ ਸੁਣਿਓ। ਕਾਮਰੇਡ ਅਮਰਜੀਤ ਸਿੰਘ ਆਸਰ ਜੀ।
ਭੈਣੋ, ਬੋਲਣਾ ਬੰਦ ਕਰ ਦਿਓ। ਕੱਲੀ ਕੱਲੀ ਨੇ ਜਿਹੜੀਆਂ ਗੱਲਾਂ ਪੁੱਛਣੀਆਂ ਨੇ, ਉਹ ਮੈਂ ਤੁਹਾਨੂੰ ਦੱਸਣ ਲੱਗਾ। ਲੰਬੀ ਗੱਲ ਨਹੀਂ ਕਰਨੀ, ਕੱਲੀ ਕੱਲੀ ਨਾ ਪੁੱਛੋ, ਸਾਰੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਲੱਗਾ। ਪਹਿਲੀ ਗੱਲ ਕਿ 10,000 ਤੋਂ ਵੱਧ ਜਿਹੜੀਆਂ ਸਾਡੀਆਂ ਦਰਖਾਸਤਾਂ ਆਈਆਂ ਸੀ, ਜਿਨ੍ਹਾਂ ਨੂੰ ਤੁਸੀਂ ਫਾਰਮ ਆਂਦੇ ਹੋ, ਉਹ ਡੀਸੀ ਸਾਹਿਬ ਨੂੰ ਦੇ ਆਏ ਆ ਕਿ ਭਗਵੰਤ ਮਾਨ ਸਾਹਿਬ ਕੋਲੇ ਭੇਜ ਦਿਓ। ਠੀਕ ਆ? ਦੂਜੀ ਗੱਲ, ਡੀਸੀ ਸਾਹਿਬ ਨੂੰ ਇਹ ਕਹੇ ਆ ਕਿ ਕਿਸੇ ਥਾਣੇ ਦਾ ਪੁਲਿਸ ਵਾਲਾ ਵਰਦੀ ਪਾ ਕੇ ਕਿਸੇ ਦੇ ਘਰ ਨਹੀਂ ਜਾਣਾ ਚਾਹੀਦਾ। ਦੂਜੀ ਆਪਣੀ ਗੱਲ, ਜੇ ਕੋਈ ਪੁਲਿਸ ਵਾਲਾ ਵਰਦੀ ਪਾ ਕੇ ਕੰਪਨੀ ਵਾਲਿਆਂ ਨਾਲ ਆਉਂਦਾ, ਉਹਦੀ ਵੀਡੀਓ ਬਣਾਓ, ਉਸੇ ਵੇਲੇ ਵੀਡੀਓ ਬਣਾ ਕੇ ਨੈਟ ਤੇ ਪਾ ਦਿਓ ਕਿ ਆਹ ਪੁਲਿਸ ਵਾਲਾ ਕਿਸ਼ਤਾਂ ਮੰਗਣ ਆਇਆ। ਐਸਐਚਓ ਕੋਈ ਨਹੀਂ ਭੇਜ ਰਿਹਾ, ਇਹ ਪੈਸੇ ਲੈ ਕੇ ਆ ਰਹੇ ਨੇ। ਅਗਲੀ ਗੱਲ, ਅੱਜ ਤੋਂ ਬਾਅਦ ਕਿਸੇ ਨੂੰ ਕੋਈ ਕਿਸ਼ਤ ਨਹੀਂ ਦੇਣੀ। ਡੀਸੀ ਸਾਹਿਬ ਨੂੰ ਭਲਕੇ ਫੇਰ ਮਿਲਣਾ ਸੀ। ਜਿਹੜੀਆਂ ਕੰਪਨੀਆਂ ਤੁਹਾਡੇ ਤੋਂ ਕਿਸ਼ਤਾਂ ਲੈ ਰਹੀਆਂ, ਉਹਨਾਂ ਦੀ ਲਿਸਟ ਦੇਣੀ ਹੈ। ਕੱਲ ਉਹਨਾਂ ਨੇ ਸਾਨੂੰ ਸੱਦਿਆ, ਉਹ ਲਿਸਟ ਦੇ ਕੇ ਪਹਿਲਾਂ ਉਹ ਕੰਪਨੀਆਂ ਦੀ ਇਨਕੁਆਇਰੀ ਕਰਨਗੇ, ਕਿਉਂਕਿ ਜਿਹੜਾ ਅਸੀਂ ਰਿਕਾਰਡ ਦੇਖਿਆ, ਇਹ ਸਾਰੀਆਂ ਕੰਪਨੀਆਂ ਦੋ ਨੰਬਰ ਦੀਆਂ ਨੇ।
ਉਹ ਰਿਕਾਰਡ ਦੇਖ ਕੇ ਜਦੋਂ ਸਾਨੂੰ ਦੱਸਣਗੇ ਕਿ ਕਿਹੜੀ ਕੰਪਨੀ ਅਸਲੀ ਆ, ਕਿਹੜੀ ਕੰਪਨੀ ਨਕਲੀ ਆ, ਫਿਰ ਅਸੀਂ ਸੋਚਾਂਗੇ ਕਿ ਪੈਸੇ ਦੇਣੇ ਕਿ ਨਹੀਂ ਦੇਣੇ। ਠੀਕ ਹੈ? ਬਾਕੀ ਪਿੰਡਾਂ ਦੇ ਵਿੱਚ ਭੈਣਾਂ ਭਰਾ ਸਾਰੇ ਇਕੱਠੇ ਹੋ ਜਾਓ, ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ। ਸਰਕਾਰ ਕਦੋਂ ਮਾਫ ਕਰਦੀ ਪਤਾ ਨਹੀਂ, ਪਰ ਸਾਡੇ ਮਾਫ ਹੋ ਗਏ। ਡੀਸੀ ਸਾਹਿਬ ਕੋਲੋਂ ਧਿਆਨ ਨਾਲ ਸੁਣਿਓ, ਅਸਲੀ ਜਵਾਬ ਇੱਕ ਮਹੀਨੇ ਬਾਅਦ ਲੈਣਾ। ਉਹ ਮਹੀਨੇ ਦੀ ਤਰੀਕ ਕਿਹੜੀ ਆ? 31 ਜਨਵਰੀ। 31 ਜਨਵਰੀ ਨੂੰ ਇੱਥੇ ਹੀ 11 ਵਜੇ ਜਿੰਨਾ ਇਕੱਠ ਅੱਜ ਹੋਇਆ, ਇਹਦੇ ਨਾਲੋਂ 4 ਗੁਣਾ ਕਰਨਾ, 4 ਗੁਣਾ। ਹੁਣ ਮੈਂ ਇੱਕ ਨਾਰਾ ਲੱਗਾ ਲਾਉਣ, ਮੈਂ ਕਹਾਂਗਾ ਅਗਲੀ ਰੈਲੀ, ਤੁਸੀਂ ਕਹਿਣਾ 31 ਜਨਵਰੀ। ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ। ਇਹ ਨਾਰਾ ਆਪਣੇ ਘਰਾਂ ਤੱਕ ਲਾਉਂਦਿਆਂ ਜਾਣਾ। ਜਿੱਦਾਂ 22 ਤਰੀਕ ਲੋਕਾਂ ਨੂੰ ਪਤਾ ਲੱਗੀ ਸੀ ਨਾ, ਇੱਕ ਹੋਰ ਫੋਟੋ ਲੈਣੀ ਪੱਤਰਕਾਰ ਨੇ। ਅਗਲੀ ਰੈਲੀ, ਅਗਲੀ ਰੈਲੀ, ਅਗਲੀ ਰੈਲੀ। 31 ਜਨਵਰੀ ਨੂੰ ਇੱਥੇ ਸਾਰਿਆਂ ਨੇ, ਜਿਹੜੀਆਂ ਭੈਣਾਂ ਨਹੀਂ ਆਈਆਂ ਉਹਨਾਂ ਨੂੰ ਵੀ ਲੈ ਕੇ ਆਉਣਾ। ਅਗਲੀ ਗੱਲ ਭੈਣੋ, ਦਫ਼ਤਰ ਦੇ ਵਿੱਚ ਅਗਲੀ ਰੈਲੀ, ਅਗਲੀ ਰੈਲੀ।
ਔਰ ਡਟ ਕੇ ਤੁਹਾਡੀ ਜਿਹੜੀ ਹੈ ਮਦਦ ਕੀਤੀ ਜਾਏਗੀ ਔਰ ਇਹਨਾਂ ਲੋਟੂ ਕੰਪਨੀਆਂ ਨੂੰ ਨਕੇਲ ਪਾਵਾਂਗੇ। ਔਰ ਅਸੀਂ ਸਰਕਾਰ ਕੋਲੋਂ ਚਾਹਾਂਗੇ ਕਿ ਜਿਹੜਾ ਇਹ ਕੰਪਨੀਆਂ ਪੈਸਾ ਦਿੰਦੀਆਂ, ਇਹਨਾਂ ਦਾ ਪੈਸਾ ਸਰਕਾਰ ਕੋਲੇ ਐਸਸੀ ਫਾਈਨੈਂਸ ਕਾਰਪੋਰੇਸ਼ਨ ਹੈ, ਸਰਕਾਰ ਦੇ ਕੋਲੇ ਬੈਂਕਿੰਗ ਕੋ ਜਿਹੜੀ ਬੈਕਵਰਡ ਜਿਹੜੀ ਆਪਣਾ ਫਾਈਨੈਂਸ ਕਾਰਪੋਰੇਸ਼ਨ ਹੈ, ਇਹੀ ਪੈਸਾ ਸਰਕਾਰ ਦੇਵੇ ਵਾਜਬ ਰੇਟ ਤੇ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਸ਼ਤਾਂ ਵੀ ਮੋੜਾਂਗੇ, ਪਰ ਰੇਟ ਤਾਂ ਵੀ ਹੋਵੇ ਨਾ, ਕੋਈ ਹਿਸਾਬ ਕਿਤਾਬ ਤਾਂ ਹੋਵੇ। ਇੱਥੇ ਦੇ ਹਿਸਾਬ ਕਿਤਾਬ ਵੀ ਕੋਈ ਨਹੀਂ, ਨਾ ਕੋਈ ਐਂਟਰੀ ਹੈ, ਨਾ ਪਤਾ ਲੱਗਦਾ ਵੀ ਕਿੰਨਾ ਲਿਆ, ਕਿੰਨਾ ਸਾਡੇ ਕੋਲ ਵਾਪਸ ਹੋ ਗਿਆ। ਐਡੀ ਨੰਗੀ ਚਿੱਟੀ ਜਿਹੜੀ ਲੁੱਟ ਹੈ। ਭਗਵੰਤ ਮਾਨ, ਇਹ ਤੇਰੀ ਵੀ ਬਦਨਾਮੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ। ਜੇ ਤੁਸੀਂ ਕੱਲਾ ਅੰਮ੍ਰਿਤਸਰ ਸ਼ਹਿਰ ਚੋਂ ਥੋੜੇ ਜਿਹੇ ਮੇਰੇ ਖਿਆਲ ਪਿੰਡਾਂ ਚੋਂ ਹੋਵੋਗੇ, 5000 ਇੱਥੇ ਇਕੱਠੇ ਹੋ ਗਏ ਤੇ ਸਾਰੇ ਪੰਜਾਬ 'ਚ ਕਿੰਨੇ ਹੋਣਗੇ? ਮੇਰਾ ਖਿਆਲ ਲੱਖਾਂ ਭੈਣਾਂ ਹੋਣਗੀਆਂ।
ਇਹ ਲੱਖਾਂ ਭੈਣਾਂ ਦਾ ਦਰਦ ਤੈਨੂੰ ਸਮਝਣਾ ਚਾਹੀਦਾ ਹੈ, ਤੈਨੂੰ ਅੱਖਾਂ ਤੋਂ ਪੱਟੀ ਖੋਲ੍ਹਣੀ ਚਾਹੀਦੀ ਹੈ, ਇਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਆਪਣੇ ਖਜ਼ਾਨੇ ਦੇ ਵਿੱਚੋਂ ਆਪਣੀਆਂ ਮਸ਼ਹੂਰੀਆਂ ਘਟਾ ਲੈ। ਸਾਰਾ ਖਰਚ ਤੂੰ ਮਸ਼ਹੂਰੀਆਂ ਤੇ ਕਰ ਰਿਹਾ ਹੈ। ਥਾਂ ਥਾਂ ਤੇ ਭਗਵੰਤ ਮਾਨ ਦੀ ਫੋਟੋ, ਤੇਰੀ ਕੀ ਅਸੀਂ ਆਰਤੀ ਉਤਾਰੀਏ ਤੇਰੀ ਫੋਟੋ ਦੀ? ਅਸੀਂ ਤਾਂ ਪੀੜਤ ਹਾਂ, ਅਸੀਂ ਤਾਂ ਇੱਥੇ ਬੈਠੇ ਹਾਂ ਔਰ ਘਰਾਂ ਦੇ ਵਿੱਚ ਦੋ ਡੰਗ ਦਾ ਚੁੱਲ੍ਹਾ ਨਹੀਂ ਤਪ ਰਿਹਾ, ਉਤੋਂ ਕਿਸ਼ਤਾਂ ਦਾ ਡਰ ਹੈ। ਤੈਨੂੰ ਮਸ਼ਹੂਰੀਆਂ ਦੀ ਬਣੀ ਹੈ, ਸਾਨੂੰ ਦੋ ਡੰਗ ਦੀ ਰੋਟੀ ਦੀ ਚਿੰਤਾ ਹੈ। ਇਸ ਕਰਕੇ ਮਾਨ ਸਾਹਿਬ, ਆਪਣੇ ਸਰਕਾਰੀ ਖਜ਼ਾਨੇ ਦਾ ਮਸ਼ਹੂਰੀਆਂ ਦੀ ਬਜਾਏ ਥੋੜ੍ਹਾ ਜਿਹਾ ਮੂੰਹ ਖੋਲ੍ਹ, ਇਹਨਾਂ ਦੀਆਂ ਕਿਸ਼ਤਾਂ ਤੂੰ ਭਰ ਖਜ਼ਾਨੇ ਚੋਂ, ਤਾਂ ਕਿ ਇਹਨਾਂ ਦਾ ਭਾਰ ਹੌਲਾ ਹੋਵੇ। ਇਹ ਹੈ ਸਾਡੀ ਲੜਾਈ ਜਿਹੜੀ ਅਸੀਂ ਇਸ ਸਰਕਾਰ ਦੇ ਨਾਲ ਲੜ ਰਹੇ ਹਾਂ। ਸੋ ਮੈਂ ਤੁਹਾਨੂੰ ਫੇਰ ਅੱਜ ਦਾ ਜਿਹੜਾ ਵਿਸ਼ਾਲ ਇਕੱਠ ਹੈ, ਇਹਦੀ ਵਧਾਈ ਵੀ ਦਿੰਦਾ। ਮੈਨੂੰ ਜਿਸ ਤਰ੍ਹਾਂ ਪ੍ਰਬੰਧਕਾਂ ਨੇ ਦੱਸਿਆ, ਕਾਮਰੇਡ ਆਸਰ ਜੀਆਂ ਨੇ, ਕਿ ਅਗਲੀ ਰੈਲੀ ਫੇਰ ਇਹ ਲੜਾਈ ਜਾਰੀ ਰੱਖੀ ਜਾਏਗੀ। ਇੱਕ ਤਾਂ ਤੁਸੀਂ ਇਕੱਠੇ ਹੋ ਕੇ ਵਿਰੋਧ ਕਰਨਾ ਹੈ, ਕਿਸੇ ਇਕੱਲੀ ਭੈਣ ਨੂੰ ਨਹੀਂ ਛੱਡਣਾ ਕਿ ਇਕੱਲੀ ਨਾਲ ਕੋਈ ਧੱਕਾ ਕਰੇ। ਤੇ ਜੇ ਇੱਕ ਨਾਲ ਧੱਕਾ ਕਰਦੇ, ਸਾਰੀਆਂ ਇਕੱਠੀਆਂ ਹੋ ਜਾਓ, ਥਾਪੇ ਆਪਣੇ ਥੋੜ੍ਹੇ ਜਿਹੇ ਤਿਆਰ ਰੱਖੋ। ਚਲੋ ਸਿਰ ਤਾਂ ਨਾ ਪਾੜਿਓ, ਪਰ ਹੋਰ ਲੱਤਾਂ ਬਾਹਾਂ ਤੇ ਜ਼ਰੂਰ ਲਾ ਲਿਓ ਉਹਨਾਂ ਦੇ। ਫਿਰ ਕਈ ਵਾਰੀ ਆਪਾਂ ਵੱਡਾ ਮੁਕੱਦਮਾ ਵੀ ਬਣਾਉਣਾ ਨਾ। ਗਿੱਦੜ ਕੁੱਟ, ਗਿੱਦੜ ਕੁੱਟ ਕੁੱਟਣੀ ਹੈ, ਸੱਚੀ ਮੁੱਚੀ ਨਹੀਂ ਗਿੱਦੜ ਕੁੱਟ ਜਾਣਦੇ ਨਾ, ਇੱਥੇ ਮਾਰਤਾ, ਲੱਤਾਂ ਤੇ ਮਾਰਤੇ, ਇੱਥੇ ਇੱਕ ਮਾਰਤੇ, ਪੰਜ ਸੱਤ ਜਦੋਂ ਤੁਸੀਂ ਕੁੱਟਦੇ ਤਾਂ ਮੈਂ ਗਰੰਟੀ ਕਰਦਾ ਸਾਡੇ ਤਾਂ ਆਉਂਦੇ ਨਹੀਂ, ਸਾਡੇ ਨਹੀਂ ਆਉਂਦੇ। ਹੁਣ ਇਹ ਤਾਂ ਕੰਪਨੀਆਂ ਦੇ ਕਰਿੰਦੇ ਜੇ ਉਗਰਾਹੀ ਕਰਨ, ਅਸੀਂ ਜੇ ਸਿੱਧੇ ਕਰਕੇ ਤੁਸੀਂ ਵੀ ਸਿੱਧੀਆਂ ਕਰ ਦੇਣਗੇ। ਸੋ ਇੰਨੇ ਸ਼ਬਦਾਂ ਨਾਲ 31 ਨੂੰ ਫੇਰ, 31 ਜਨਵਰੀ ਰੱਖੀ ਹੈ ਅਸਰ ਜੀ, 31 ਜਨਵਰੀ ਦੁਬਾਰਾ, ਹਾਂ ਦੁਬਾਰਾ 31 ਜਨਵਰੀ, ਅਗਲਾ ਮਹੀਨਾ ਜਿਹੜਾ ਚੜ੍ਹੇਗਾ ਉਹਦੀ ਆਖਰੀ ਤਰੀਕ, ਉਦੋਂ ਨੂੰ ਮੌਸਮ ਵੀ ਥੋੜ੍ਹਾ ਜਿਹਾ ਨਿਖਰ ਜੂਗਾ। ਅੱਜ ਤੁਸੀਂ ਆਏ ਹੋ, ਮੇਰਾ ਖਿਆਲ ਹੈ ਵੀ ਗਿਣਤੀ ਮੈਂ ਤਾਂ 10,000 ਵੀ ਲੱਗਦਾ ਹੈ, ਸ਼ਾਇਦ ਪਤਾ ਨਹੀਂ ਲੱਗਦਾ। ਮੈਨੂੰ ਤਾਂ ਭੈਣੇ ਭੈਣ ਨਜ਼ਰ ਆਉਂਦੀ ਹੈ ਅੰਮ੍ਰਿਤਸਰ ਤੱਕ, ਕਿਤੇ ਦੀਂਹਦਾ ਵੀ ਇੱਥੇ ਨਹੀਂ ਲੱਗਦਾ ਵੀ ਜਿਵੇਂ ਔਰਤਾਂ ਦਾ ਹੀ ਸਾਰਾ ਅੰਮ੍ਰਿਤਸਰ ਭਰਿਆ ਪਿਆ ਹੋਵੇ। ਔਰ ਜਿਹੜੀ 31 ਤਰੀਕ ਨੂੰ ਇਕੱਠ ਹੈ, ਉਹ ਇਸ ਤੋਂ ਵੀ ਕਈ ਗੁਣਾ ਜ਼ਿਆਦਾ ਹੋਵੇ। ਹੁੰਮ ਹੁਮਾ ਕੇ ਆਈਏ। ਇਸ ਆਸ ਨਾਲ ਮੈਂ ਤੁਹਾਡੀ ਇਸ ਲੜਾਈ ਦੇ ਨਾਲ ਪੂਰੀ ਤਰ੍ਹਾਂ ਡਟ ਕੇ ਖੜਾਂਗੇ। ਅਸੀਂ ਵੀ ਲੜਾਈ ਸ਼ੁਰੂ ਕਰਾਂਗੇ ਔਰ ਅਸੀਂ ਜ਼ਰੂਰ ਜਿੱਤਾਂਗੇ ਔਰ ਇਹ ਲੋਟੂ ਕੰਪਨੀਆਂ ਨੂੰ ਹਰਾਵਾਂਗੇ। ਇੰਨੇ ਸ਼ਬਦਾਂ ਨਾਲ ਤੁਹਾਡਾ ਸਾਰੀਆਂ ਭੈਣਾਂ ਦਾ ਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ।
ਭਰਨੀਆਂ, ਜਿਹਨੂੰ ਫਾਰਮ ਆਂਹਦੇ ਹੋ, ਉਹ ਥੋੜ੍ਹਾ ਥੋੜ੍ਹਾ ਕਰਕੇ ਆਓ। ਦੇਖੋ, ਕਦੀ ਕਹਿੰਦਾ ਸਾਰੇ ਆ ਜਾਓ, ਹੁਣ ਕਹਿੰਦੇ ਥੋੜ੍ਹੇ ਥੋੜ੍ਹੇ ਆਓ। ਅਜੇ 31 ਜਨਵਰੀ ਤੱਕ ਭਰਾਂਗੇ, 30 ਜਨਵਰੀ ਤੱਕ ਜਿਹੜੇ ਭਰੇ ਜਾਣਗੇ, ਉਹ 31 ਜਨਵਰੀ ਨੂੰ ਡੀਸੀ ਨੂੰ ਦਿਆਂਗੇ। ਕਾਹਲੀ ਨਾ ਪਾਇਓ। ਵੈਸੇ ਪਹਿਲੀ ਤੋਂ ਬਾਅਦ ਆਓ, 2-4 ਦਿਨ ਸਾਨੂੰ ਵੀ ਸਾਹ ਲੈ ਲੈਣ ਦਿਓ। ਪਹਿਲੀ ਤਰੀਕ ਤੋਂ ਬਾਅਦ ਸਾਰੇ ਆਓ, ਉਹ ਵੀ ਕੱਲੇ ਕੱਲੇ ਥੋੜ੍ਹੇ ਥੋੜ੍ਹੇ ਆਓ। ਇੱਕ ਬੰਦਾ ਪਿੰਡ ਦੇ ਵਿੱਚ ਦਰਖਾਸਤਾਂ ਬਣਾ ਲੇ, ਉਹ ਆ ਕੇ ਰਸੀਦਾਂ ਕਟਾ ਕੇ।
ਜਿੰਦਾਬਾਦ।
ਬਾਬਾ ਇੰਨੇ ਨਾਲ ਤੇ ਹੋ ਗਿਆ ਮਾਫ। ਆਹਾ, ਭੈਣਾਂ ਦਾ ਏਕਾ ਜ਼ਿੰਦਾਬਾਦ। ਉੱਥੇ ਇੱਕ ਡੀਸੀ ਬੈਠਾ ਉੱਥੇ, ਉਹਦੇ ਕੰਨ ਤੱਕ ਤੇ ਜਾਵੇ ਆਵਾਜ਼। ਭੈਣਾਂ ਦਾ ਏਕਾ ਜ਼ਿੰਦਾਬਾਦ, ਭੈਣਾਂ ਦਾ ਏਕਾ ਜ਼ਿੰਦਾਬਾਦ। ਮਾਈਕਰੋ ਫਾਈਨਾਂਸ ਕੰਪਨੀਆਂ ਮੁਰਦਾਬਾਦ।